ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਰੋਲ ਅਦਾ ਕੀਤਾ ਹੈ। ਮੈਂ ਸਮਝਦਾ ਕਿ ਅਗਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ, ਕਈ ਵਾਰੀ ਬੰਦੇ ਮਜ਼ਾਕ ਨਾਲ ਗੱਲ ਕਰਦੇ ਕਿ ਉਹਨਾਂ ਨੂੰ ਬਹੁਤ ਅਹੁਦੇ ਮਿਲੇ, ਉਹਨਾਂ ਨੂੰ ਰਾਜ ਸਭਾ ਮਿਲੀ, ਲੋਕ ਸਭਾ ਮਿਲੀ, ਪਰ ਉਹ ਇਹ ਭੁੱਲ ਜਾਂਦੇ ਆ ਕਿ ਜਦੋਂ ਸਭ ਤੋਂ ਵੱਡਾ ਟੈਸਟ ਆਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੰਪੀਟੀਸ਼ਨ ਸੁਰਜੀਤ ਸਿੰਘ ਬਰਨਾਲਾ ਜੀ ਵੇਲੇ ਕੈਬਨਿਟ ਵੇਲੇ, ਉਦੋਂ ਉਹਨਾਂ ਨੇ ਬਾਦਲ ਸਾਹਿਬ ਦਾ ਇੰਨਾ ਭਰਵਾਂ ਸਾਥ ਦਿੱਤਾ ਕਿ ਉਹਨਾਂ ਲਈ ਅਹੁਦਿਆਂ ਦਾ ਉਹ ਡਿਜ਼ਰਵ ਕਰਦੇ ਸੀ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਥਕ ਏਕਤਾ ਆਪਣੇ ਅੰਤਮ ਸਵਾਸਾਂ ਤੱਕ ਉਹਨਾਂ ਨੇ ਕਮੇਟੀ ਦਾ ਗਠਨ ਕਰ ਲਿਆ ਸੀ ਅੱਜ ਤੋਂ ਦੋ ਸਾਲ ਪਹਿਲਾਂ, ਜਿਹਦੇ ਵਿੱਚ ਸਾਰੀਆਂ ਧਿਰਾਂ ਨੂੰ, ਤੁਸੀਂ ਹੈਰਾਨ ਹੋਵੋਗੇ ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਇੱਕ ਕਦੇ ਗੱਲ ਬਾਹਰ ਨਹੀਂ ਆਈ। ਮਾਨਯੋਗ ਸੁਖਦੇਵ ਸਿੰਘ ਢੀਂਡਸਾ ਜੀ ਨੇ ਬਾਦਲ ਪਰਿਵਾਰ ਨਾਲ ਵੀ ਔਰ ਸਾਰੇ ਸਿਮਰਨਜੀਤ ਸਿੰਘ ਮਾਨ, ਰਵੀ ਇੰਦਰ ਸਿੰਘ, ਜਥੇਦਾਰ ਸਾਹਿਬਾਨ ਨਾਲ ਗੱਲ ਕਰ ਲਈ ਔਰ ਮੈਨੂੰ ਉਹਦਾ ਕੋਆਰਡੀਨੇਟਰ ਬਣਾਇਆ ਕਿ ਇੱਕ ਥਾਂ ਇਕੱਠੇ ਕਰੀਏ ਆਪਾਂ ਸਾਰੀਆਂ ਪੰਥਕ ਫੋਰਸਸ ਨੂੰ, ਸਾਰੀਆਂ ਟਕਸਾਲਾਂ ਨੂੰ, ਨਿਹੰਗ ਜਥੇਬੰਦੀਆਂ ਨੂੰ। ਉਹਨਾਂ ਦੇ ਬੂਰ ਨਹੀਂ ਪਏ ਉਹਨਾਂ ਦੇ ਇਸ ਉਪਰਾਲੇ ਨੂੰ, ਪਰ ਅਗਰ ਉਹਨਾਂ ਦੇ ਉਸ ਉਪਰਾਲੇ ਨੂੰ ਬੂਰ ਪੈ ਜਾਂਦੇ ਤਾਂ ਅੱਜ ਅਕਾਲੀ ਦਲ ਦੀ ਸਥਿਤੀ ਹੋਰ ਹੋਣੀ ਸੀ।